ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅਸੀਂ ਇਸ ਟਾਈਮ ਹੈਗੇ ਆ ਮਿਸ਼ੀਗਨ ਦੇ ਵਿੱਚ ਤੇ ਆਲਾ ਦੁਆਲਾ ਬਹੁਤ ਸੋਹਣਾ ਹਰੇ ਬਾਈ ਚਾਰੇ ਪਾਸੇ ਆ, ਪਰ ਮਿਸ਼ੀਗਨ ਦੇ ਵਿੱਚ ਬਹੁਤ ਜ਼ਿਆਦਾ blueberry ਦੀ ਫਸਲ ਆ ਇੱਥੇ, ਜਾਣੀ ਬਹੁਤ ਬਾਗ ਲੱਗੇ ਹੋਏ ਨੇ blueberry ਦੇ ਚਾਰੇ ਪਾਸੇ। ਨਾਲੇ ਜਿਹਨੂੰ ਕ੍ਰਿਸਮਸ ਟਰੀ ਕਹਿ ਦਿੰਦੇ ਨੇ, ਪਾਈਨ ਟਰੀ ਵੀ ਕਹਿ ਦਿੰਦੇ ਆ, ਉਹ ਦਰਖਤ ਇੱਥੇ ਬਹੁਤ ਜ਼ਿਆਦਾ ਲਾਏ ਹੋਏ ਨੇ ਤੇ ਉਹਦੀ ਨਰਸਰੀ ਵੀ ਆ ਬਹੁਤ ਵੱਡੇ ਪੱਧਰ ਤੇ। ਪਰ blueberry ਵੀ ਬਹੁਤ ਜ਼ਿਆਦਾ ਆਲੇ ਦੁਆਲੇ। ਕਣਕਾਂ ਪੱਕੀਆਂ ਹੋਈਆਂ ਨੇ। ਤਰੀਕ ਹੈਗੀ ਆ 28 ਜੂਨ, ਦਿਨ ਹੈਗਾ ਸ਼ਨੀਵਾਰ। ਦੇਖੋ ਤੁਸੀਂ blueberry ਦੀ ਫਸਲ ਦੇਖੋ ਐਨ ਚਾਰੇ ਪਾਸੇ, ਕਿਉਂਕਿ blueberry ਕੈਨੇਡਾ 'ਚ ਬਹੁਤ ਹੁੰਦੀ ਆ ਤੇ ਇਹ ਵੀ ਮਤਲਬ ਕੈਨੇਡਾ ਦੇ ਨੇੜੇ ਤੇੜੇ ਜੀ ਫਿਰੀ ਜਾਂਦੇ ਆ ਬਸ ਅਸੀਂ। ਐਨ ਚਾਰੇ ਪਾਸੇ blueberry, ਪਾਈਨ ਟਰੀ, ਐਨ ਵਧੀਆ ਸੋਹਣਾ ਮਾਹੌਲ। ਦੇਖੋ ਐਨ ਵਧੀਆ। ਉਹ ਕੋਈ ਸਪਰੇਅ ਕਰੀ ਜਾਂਦਾ blueberry ਤੇ। ਅਸੀਂ ਚੱਲੇ ਹਾਂ ਹੁਣ ਝੀਲ ਤੇ, ਲੇਕ ਤੇ। ਤੇ ਪਿੰਡਾਂ ਵਾਲੀ ਸੜਕ ਆ, ਵਧੀਆ ਖੂਬਸੂਰਤ ਆਲਾ ਦੁਆਲਾ। ਐਨ ਪੂਰਾ ਵਧੀਆ ਮਾਹੌਲ ਆ। ਆਹ ਆ ਗਈ ਰੇਲਵੇ ਲਾਈਨ। ਦੇਖੋ ਭਾਈ ਅਮਰੀਕਾ ਦੀ ਰੇਲਵੇ ਲਾਈਨ। ਆ ਫੇਰ ਆ ਗਏ blueberry ਦੇ ਖੇਤ।
ਗੱਡੀ ਖੜ੍ਹਾਉਣ ਦੀ ਇੱਥੇ ਇਜਾਜ਼ਤ ਨਹੀਂ ਹੈਗੀ, ਨਹੀਂ ਗੱਡੀ ਖੜ੍ਹਾ ਕੇ ਤੁਹਾਨੂੰ ਦਿਖਾਉਂਦੇ ਸਾਰਾ ਕੁਛ, ਪਰ ਰੋਡ 'ਤੇ ਤੁਸੀਂ ਗੱਡੀ ਨਹੀਂ ਖੜ੍ਹਾ ਸਕਦੇ। ਆਲੇ ਦੁਆਲੇ ਇੰਨਾ ਥਾਂ ਨਹੀਂ ਹੁੰਦਾ ਹੈਗਾ ਕਿ ਆਪਾਂ ਗੱਡੀ ਥੱਲੇ ਲਾ ਕੇ ਖੜ੍ਹਾ ਲਈਏ। ਦੇਖੋ ਚਾਰੇ ਪਾਸੇ ਐਨ ਮਿਸ਼ੀਗਨ। ਫੇਰ ਆ ਗਈ blueberry ਦੀ ਫਸਲ। ਅਕਸਰ ਪੰਜਾਬੀ ਗੱਲਾਂ ਕਰਦੇ ਹੁੰਦੇ ਆ, ਉੱਥੇ ਬੇਰੀਆਂ ਤੋੜਨ ਜਾਈਦਾ ਜਾਂ ਹੱਸਦੇ ਹੁੰਦੇ ਆ ਡਾਲਰ ਤੋੜਨ ਜਾਈਦਾ। ਸੋ ਇਹ ਹਿਸਾਬ ਕਿਤਾਬ ਆ ਭਾਈ ਇੱਥੋਂ ਦਾ। ਅਸੀਂ ਬਸ ਝੀਲ ਦੇ ਹੁਣ ਬਿਲਕੁਲ ਨੇੜੇ ਆ ਤੇ ਦਰਖਤ ਹੋਰ ਵੀ ਸੰਘਣੇ ਹੋਈ ਜਾਂਦੇ ਨੇ। ਤੇ ਆਹ ਆ ਗਿਆ ਪੋਲਟਰੀ ਫਾਰਮ। ਪੋਲਟਰੀ ਫਾਰਮ ਆ ਸ਼ਾਇਦ ਕੋਈ ਹੋਰ ਫਾਰਮ ਆ, ਪੋਲਟਰੀ ਫਾਰਮ ਹੈ। ਠੀਕ ਆ ਦੋਸਤੋ, ਕਰ ਦਿਓ ਲਾਈਕ ਸ਼ੇਅਰ। ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।